ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕੀਰਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਫੇਸਬੁੱਕ ਅਤੇ YouTube channel ਦੇ ਨਾਲ। ਬੀਤੀ ਰਾਤ ਜ਼ਗਰਾਉ ਦੇ ਨਾਲ ਲੱਗਦੇ ਪਿੰਡ ਮਲਕ ਦੇ ਵਿੱਚ ਮੁੱਲਾਪੁਰ ਦੇ ਨਾਮੀ ਸੁਨਿਆਰੇ ਪਰਮਿੰਦਰ ਸਿੰਘ ਉਰਫ ਲਵਲੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ ਹਾਂ, ਜਾਣਕਾਰੀ ਲਈ ਦੱਸ ਦਈਏ ਕਿ ਪਰਮਿੰਦਰ ਸਿੰਘ ਉਰਫ ਲਵਲੀ ਆਪਣੇ ਦੋਸਤ ਦੇ ਨਾਲ ਪਿੰਡ ਮਲਕ ਦੇ ਵਿੱਚ ਇੱਕ ਜਾਗੋ ਦੇ ਪ੍ਰੋਗਰਾਮ ਦੇ ਵਿੱਚ ਆਏ ਸਨ, ਜਿੱਥੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਕੁਝ ਸਮਾਂ ਪਹਿਲਾਂ ਪਰਮਿੰਦਰ ਸਿੰਘ ਉਰਫ ਲਵਲੀ ਨੂੰ ਫਿਰੌਤੀ ਲਈ ਫੋਨ ਵੀ ਆ ਰਹੇ ਸਨ, ਪਰ ਬੀਤੀ ਰਾਤ ਉਹਨਾਂ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਚੁੱਕੀ ਹੈ। ਪੁਲਿਸ ਜਾਂਚ ਵਿੱਚ ਜੁਟੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਤੇ ਕੀ ਕਹਿਣਾ ਹੈ ਥਾਣਾ ਮੁਖੀ ਦਾ।
ਕੀ ਗੱਲ ਹੋਈ ਹੈ ਮਲਕ ਪਿੰਡ ਵਿੱਚ?
ਫੋਨ ਆਇਆ ਸੀਗਾ ਵੀ ਮਲਕ ਪਿੰਡ ਦੇ ਵਿੱਚ ਜਾਗੋ ਤੇ ਫਾਇਰਿੰਗ ਹੋਈ ਆ।
ਹਾਂਜੀ।
ਤੇ ਅਸੀਂ ਸਿਵਲ ਹਸਪਤਾਲ ਪਹੁੰਚੇ। ਇੱਥੇ ਲਵਲੀ ਈਸੇਵਾਲ ਜੂਲਰ ਦਾ ਜਿਹੜੇ ਮਾਲਕ ਆ, ਇਹ ਆਪਦੇ ਦੋਸਤ ਜਰਨੈਲ ਸਿੰਘ ਨਾਲ ਇੱਥੇ ਜਾਗੋ ਤੇ ਆਏ ਸੀਗੇ। ਜਰਨੈਲ ਸਿੰਘ ਦੇ ਸਾਲੇ ਸੰਦੀਪ ਦਾ ਜਾਗੋ ਸੀਗੀ। ਉੱਥੇ ਜਾਗੋ ਦੇ ਵਿੱਚ ਫਾਇਰਿੰਗ ਹੋਈ ਹੈ ਤੇ ਇਹਨਾਂ ਦੇ ਆਪਸ ਵਿੱਚ ਹੀ ਉੱਥੇ ਵਿਆਹ 'ਚ ਨੱਚਦਿਆਂ ਤੋਂ ਗੋਲੀ ਉਹਦੇ ਲੱਗੀ ਹੈ। ਤੇ ਫਰਦਰ ਹੁਣ ਬਿਆਨ ਵਗੈਰਾ ਲਿਖਦੇ ਆ, ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਲੈਂਦੇ ਵੀ ਕੀ ਇਹ ਕਾਰਨ ਕਰਕੇ ਹੋਇਆ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਦੇ?
ਉਹ ਇੱਕ ਗੋਲੀ ਹੈ ਜੀ, ਰਾਈਟ ਸਾਈਡ ਤੇ ਨਾ ਇੱਕ ਗੋਲੀ ਲੱਗੀ ਹੈ।
ਸਹੀ ਹੈ ਜਾਂ ਮੌਤ ਹੋ ਗਈ ਉਹਨਾਂ ਦੀ?
ਪਰ ਡੈਥ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਗੋਲੀ ਕਿੱਥੋਂ ਚੱਲੀ ਹੈ ਜੀ?
ਗੋਲੀ ਜਾਗੋ ਤੇ ਚੱਲੀ ਹੈ।
ਅੱਛਾ ਜੀ, ਨਹੀਂ ਕਿ ਪਰਸਨ ਤੋਂ ਚੱਲੀ ਹੈ ਕਿ ਜਾਂ ਕਿ?
ਨਹੀਂ, ਇਹਨਾਂ ਦੇ ਪਰਸਨਲ ਵੈਪਨਾਂ ਚੋਂ ਇਹਨਾਂ ਤੇ ਚੱਲੀ ਹੈ ਕਿਤੇ।
ਆਪਸੀ?
ਹਾਂਜੀ, ਇਹ ਹੁਣ ਆਪਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਚ ਦੇਖ ਲੈਂਦੇ ਆ ਵੀ ਕਿਹਦੇ ਵੈਪਨ ਤੋਂ ਚੱਲੀ ਹੈ।
ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕੀਰਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਫੇਸਬੁੱਕ ਅਤੇ YouTube channel ਦੇ ਨਾਲ। ਬੀਤੀ ਰਾਤ ਜ਼ਗਰਾਉ ਦੇ ਨਾਲ ਲੱਗਦੇ ਪਿੰਡ ਮਲਕ ਦੇ ਵਿੱਚ ਮੁੱਲਾਪੁਰ ਦੇ ਨਾਮੀ ਸੁਨਿਆਰੇ ਪਰਮਿੰਦਰ ਸਿੰਘ ਉਰਫ ਲਵਲੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ ਹਾਂ, ਜਾਣਕਾਰੀ ਲਈ ਦੱਸ ਦਈਏ ਕਿ ਪਰਮਿੰਦਰ ਸਿੰਘ ਉਰਫ ਲਵਲੀ ਆਪਣੇ ਦੋਸਤ ਦੇ ਨਾਲ ਪਿੰਡ ਮਲਕ ਦੇ ਵਿੱਚ ਇੱਕ ਜਾਗੋ ਦੇ ਪ੍ਰੋਗਰਾਮ ਦੇ ਵਿੱਚ ਆਏ ਸਨ, ਜਿੱਥੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਕੁਝ ਸਮਾਂ ਪਹਿਲਾਂ ਪਰਮਿੰਦਰ ਸਿੰਘ ਉਰਫ ਲਵਲੀ ਨੂੰ ਫਿਰੌਤੀ ਲਈ ਫੋਨ ਵੀ ਆ ਰਹੇ ਸਨ, ਪਰ ਬੀਤੀ ਰਾਤ ਉਹਨਾਂ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਚੁੱਕੀ ਹੈ। ਪੁਲਿਸ ਜਾਂਚ ਵਿੱਚ ਜੁਟੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਤੇ ਕੀ ਕਹਿਣਾ ਹੈ ਥਾਣਾ ਮੁਖੀ ਦਾ।
ਕੀ ਗੱਲ ਹੋਈ ਹੈ ਮਲਕ ਪਿੰਡ ਵਿੱਚ?
ਫੋਨ ਆਇਆ ਸੀਗਾ ਵੀ ਮਲਕ ਪਿੰਡ ਦੇ ਵਿੱਚ ਜਾਗੋ ਤੇ ਫਾਇਰਿੰਗ ਹੋਈ ਆ।
ਹਾਂਜੀ। ਹਾਂਜੀ।
ਤੇ ਅਸੀਂ ਸਿਵਲ ਹਸਪਤਾਲ ਪਹੁੰਚੇ। ਇੱਥੇ ਲਵਲੀ ਈਸੇਵਾਲ ਜੂਲਰ ਦਾ ਜਿਹੜੇ ਮਾਲਕ ਆ, ਇਹ ਆਪਦੇ ਦੋਸਤ ਜਰਨੈਲ ਸਿੰਘ ਨਾਲ ਇੱਥੇ ਜਾਗੋ ਤੇ ਆਏ ਸੀਗੇ। ਜਰਨੈਲ ਸਿੰਘ ਦੇ ਸਾਲੇ ਸੰਦੀਪ ਦਾ ਜਾਗੋ ਸੀਗੀ। ਉੱਥੇ ਜਾਗੋ ਦੇ ਵਿੱਚ ਫਾਇਰਿੰਗ ਹੋਈ ਹੈ ਤੇ ਇਹਨਾਂ ਦੇ ਆਪਸ ਵਿੱਚ ਹੀ ਉੱਥੇ ਵਿਆਹ 'ਚ ਨੱਚਦਿਆਂ ਤੋਂ ਗੋਲੀ ਉਹਦੇ ਲੱਗੀ ਹੈ। ਤੇ ਫਰਦਰ ਹੁਣ ਬਿਆਨ ਵਗੈਰਾ ਲਿਖਦੇ ਆ, ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਲੈਂਦੇ ਵੀ ਕੀ ਇਹ ਕਾਰਨ ਕਰਕੇ ਹੋਇਆ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਦੇ?
ਉਹ ਇੱਕ ਗੋਲੀ ਹੈ ਜੀ, ਰਾਈਟ ਸਾਈਡ ਤੇ ਨਾ ਇੱਕ ਗੋਲੀ ਲੱਗੀ ਹੈ।
ਸਹੀ ਹੈ ਜਾਂ ਮੌਤ ਹੋ ਗਈ ਉਹਨਾਂ ਦੀ?
ਪਰ ਡੈਥ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਗੋਲੀ ਕਿੱਥੋਂ ਚੱਲੀ ਹੈ ਜੀ?
ਗੋਲੀ ਜਾਗੋ ਤੇ ਚੱਲੀ ਹੈ।
ਅੱਛਾ ਜੀ, ਨਹੀਂ ਕਿ ਪਰਸਨ ਤੋਂ ਚੱਲੀ ਹੈ ਕਿ ਜਾਂ ਕਿ?
ਨਹੀਂ, ਇਹਨਾਂ ਦੇ ਪਰਸਨਲ ਵੈਪਨਾਂ 'ਚ ਇਹਨਾਂ ਤੇ ਚੱਲੀ ਹੈ ਕਿਤੇ।
ਆਪਸੀ?
ਹਾਂਜੀ, ਇਹ ਹੁਣ ਆਪਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ 'ਚ ਦੇਖ ਲੈਂਦੇ ਆ ਵੀ ਕਿਹਦੇ ਵੈਪਨ 'ਚ ਚੱਲੀ ਹੈ।
ਠੀਕ ਹੈ ਜੀ, ਠੀਕ ਹੈ।
ਠੀਕ।